ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਠੀਕ ਹੈ ਜੀ, ਵੀਡੀਓ ਦੇ ਦੇਖਣ ਲਈ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਠੀਕ ਹੈ ਜੀ, ਅੱਜ ਵਾਲੀ ਜੋ ਵੀਡੀਓ ਆ, ਇਸ ਨਾਪ ਦੇ ਹਿਸਾਬ ਦੇ ਨਾਲ ਕਿੰਨੀ ਮੋਢਾ ਰੱਖਿਆ ਜਾਂਦਾ ਤੇ ਕਿੰਨਾ ਤੀਰਾ ਰੱਖਿਆ ਜਾਂਦਾ। ਨਾਪ ਸਭ ਤੋਂ ਪਹਿਲਾਂ ਮੈਂ ਮੈਂਸ਼ਨ ਕਰ ਦਿੰਨੀ ਆ ਕੀ ਨਾਪ ਆ ਜੀ। ਫੁੱਲ ਨਾਪ ਅਠੱਤੀ ਆ ਛਾਤੀ ਦਾ ਜੀ, ਹਾਫ ਨਾਪ ਉੱਨੀ ਆ, ਕਮਰ ਦਾ ਫੁੱਲ ਨਾਪ ਚੌਂਤੀ ਆ, ਹਾਫ ਨਾਪ ਸਤਾਰਾਂ, ਹਿੱਪ ਦਾ ਫੁੱਲ ਨਾਪ ਅਠੱਤੀ ਆ ਤੇ ਹਾਫ ਨਾਪ ਉੱਨੀ ਆ। ਠੀਕ ਹੈ ਜੀ, ਇਸ ਨਾਪ ਦੇ ਹਿਸਾਬ ਦੇ ਨਾਲ ਤੀਰਾ ਤੇ ਮੋਢਾ ਕਿੰਨਾ ਰੱਖਿਆ ਜਾਂਦਾ ਦੇਖੋ ਇਸ ਵਾਲੀ ਵੀਡੀਓ ਦੇ ਵਿੱਚ। ਵੀਡੀਓ ਕੋਈ ਜ਼ਿਆਦਾ ਲੰਬੀ ਨਹੀਂ ਹੋਊਗੀ, ਵੀਡੀਓ ਸਕਿਪ ਨਾ ਕਰਿਆ ਕਰੋ, ਪੰਜ ਤੋਂ ਸੱਤ ਮਿੰਟ ਦੀ ਵੀਡੀਓ ਹੁੰਦੀ ਆ। ਵੀਡੀਓ ਪਲੀਜ਼ ਫੁੱਲ ਵਾਚ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, ਆਹ ਵਾਲਾ ਆਪਣੇ ਕੋਲੇ ਕਾਟਨ ਦਾ ਸਟੱਫ ਕੱਪੜਾ ਗਾ, ਇਹਦੇ ਫਲਾਵਰੇਜ ਸਟਾਰ ਵਗੈਰਾ ਦਾ ਕੋਈ ਚੱਕਰ ਨਹੀਂ, ਚਾਰੇ ਪਾਸੇ ਸਟਾਰ ਜਾ ਰਿਹਾ, ਇੱਧਰ ਵੀ, ਇੱਧਰ ਵੀ, ਉੱਧਰ ਵੀ। ਓਕੇ ਜੀ, ਇਹਨੂੰ ਇਸ ਤਰ੍ਹਾਂ ਆਪਾਂ ਬੈਕ ਦਾ ਪੱਲਾ ਵਿਛਾ ਲਿਆ। ਇਸੇ ਤਰ੍ਹਾਂ ਆਪਾਂ ਉੱਪਰ ਰੱਖਦੇ ਹੋਏ ਫਰੰਟ ਦਾ ਪੱਲਾ ਵਿਛਾ ਲੈਣਾ। ਵਲ ਵਗੈਰਾ ਵੀਰੇ ਕੱਢ ਲੈਣੇ ਆ, ਕਿਤੋਂ ਵੀ ਵਲ ਤੇ ਝੋਲ ਨਾ ਹੋਵੇ, ਉਸ ਚੀਜ਼ ਦਾ ਧਿਆਨ ਰੱਖਿਓ ਤੁਸੀਂ ਵੀ। ਠੀਕ ਹੈ ਜੀ, ਆ ਲਓ ਜੀ, ਇਸ ਤਰ੍ਹਾਂ ਵਲ ਕੱਢਦੇ ਹੋਏ ਤੇ ਫੋਲਡਿੰਗ ਕਰ ਲੈਣੀ ਆ ਬਸ। ਤੁਹਾਨੂੰ ਮੈਂ ਦੱਸਦੀ ਹਾਂ ਅੱਗੇ ਵੀ ਇਹ ਕਿਸ ਤਰ੍ਹਾਂ ਇਹਦੀਆਂ ਤੀਰੇ ਦੀ ਕਟਾਈ ਹੋਣੀ ਆ ਔਰ ਮੋਢੇ ਦੀ ਕਟਾਈ ਹੋਣੀ ਆ। ਇਸ ਨਾਪ ਦੇ ਹਿਸਾਬ ਦੇ ਨਾਲ ਮੋਢਾ ਕਿੰਨਾ ਰੱਖਿਆ ਜਾਂਦਾ। ਠੀਕ ਹੈ ਜੀ, ਆ ਲਓ ਜੀ, ਤੀਰਾ ਇਹਨਾਂ ਦਾ ਹੈਗਾ ਜੀ, ਇਸ ਨਾਪ ਦੇ ਹਿਸਾਬ ਨਾਲ ਜਿਹੜਾ ਤੀਰਾ ਪੈਣਾ ਬਾਰਾਂ ਇੰਚ ਪੈਣਾ। ਠੀਕ ਹੈ, ਬਾਰਾਂ ਦਾ ਅੱਧ ਹੁੰਦਾ ਛੇ ਇੰਚ। ਆ ਡਬਲ ਫੋਲਡਿੰਗ ਆਪਣਾ ਕੱਪੜਾ ਕੀਤਾ ਹੋਇਆ, ਆ ਫਰੰਟ ਦਾ ਪੱਲਾ ਔਰ ਆ ਬੈਕ ਦਾ ਪੱਲਾ। ਠੀਕ ਹੈ ਜੀ, ਡਬਲ ਫੋਲਡਿੰਗ ਹੋਣ ਦੇ ਕਾਰਨ ਇੱਥੇ ਛੇ ਇੰਚ ਦੀ ਮਾਰਕਿੰਗ ਇਸ ਤਰ੍ਹਾਂ ਕਰੋਗੇ, ਛੇ ਇੰਚ ਦੀ ਮਾਰਕਿੰਗ ਕਰੋਗੇ, ਬਾਰਾਂ ਦਾ ਅੱਧ ਛੇ ਹੋ ਗਿਆ ਜੀ। ਆ ਲਓ ਜੀ, ਛੇ ਇੰਚ ਦੀ ਮਾਰਕਿੰਗ ਕਰੋਗੇ ਇਸ ਤਰ੍ਹਾਂ ਜੀ। ਆਪਣੇ ਮਾਰਕਿੰਗ ਸ਼ਾਇਦ ਇਹਦੇ ਤੇ ਤੁਹਾਨੂੰ ਘੱਟ ਦਿਖਾਈ ਦਿੰਦਾ ਹੋਵੇ ਕਿਉਂਕਿ ਇਹਦੇ ਨਾਲ ਹੀ ਮੈਚ ਹੋ ਰਿਹਾ ਹੈ ਨਾ ਕਲਰ। ਮੈਂ ਤੁਹਾਨੂੰ ਮਾਰਕਿੰਗ ਦੂਸਰੀ ਲੈ ਕੇ ਕਲਰ ਕਰਕੇ ਦਿਖਾਉਂਦੀ ਹਾਂ। ਹਾਂਜੀ, ਆਹ ਦੇਖੋ ਜੀ, ਆਪਾਂ ਚਾਕ ਦੂਸਰਾ ਲੈ ਲਿਆ ਹੈ ਨਾ, ਉਹ ਚਾਕ ਨਾ ਇਹਦੇ ਨਾਲ ਮੈਚ ਹੋ ਰਿਹਾ ਸੀ, suit ਦਾ ਕਲਰ ਸੀਗਾ ਨਾ, ਉਹਦੇ ਨਾਲ ਮੈਚ ਹੋ ਰਿਹਾ ਸੀ। ਹਾਂਜੀ, ਹੁਣ ਆਪਾਂ ਤੁਹਾਨੂੰ ਦੱਸਣਾ ਸੀ ਤੀਰਾ ਤੇ ਮੋਢਾ। ਤੀਰਾ ਆਪਾਂ ਨੂੰ ਤੁਹਾਨੂੰ ਕਲੀਅਰ ਹੋ ਗਿਆ ਹੋਣਾ ਵੀ ਇਸ ਨਾਪ ਦੇ ਹਿਸਾਬ ਨਾਲ ਤੀਰਾ ਪੈਣਾ ਬਾਰਾਂ ਇੰਚ, ਬਾਰਾਂ ਦਾ ਅੱਧ ਪੈਣਾ ਛੇ ਇੰਚ, ਛੇ ਇੰਚ ਦੀ ਆਪਾਂ ਮਾਰਕਿੰਗ ਡਨ ਕਰ ਦਿੱਤੀ। ਤੇ ਜਿਹੜਾ ਮੋਢਾ ਪੈਣਾ ਜੀ, ਉਹ ਮੋਢਾ ਪਊਗਾ ਇੱਥੋਂ ਸੱਤ ਇੰਚ, ਇੱਥੋਂ ਰੱਖੋਗੇ ਜੀ ਇਸ ਤਰ੍ਹਾਂ ਸੱਤ ਇੰਚ ਦੀ ਮਾਰਕਿੰਗ ਇਸ ਤਰ੍ਹਾਂ ਕਰੋਗੇ। ਲਾਈਟ ਜੀ ਮਾਰਕਿੰਗ ਕਰਨੀ ਹੁੰਦੀ ਹੈ ਜੀ, ਇੱਥੇ ਸੱਤ ਇੰਚ ਦੀ ਮਾਰਕਿੰਗ ਇਹ ਕਰ ਲਈ, ਇੱਥੋਂ ਸੱਤ ਪਾਇਆ, ਇੱਥੋਂ ਛੇ ਪਾਇਆ, ਇੱਥੋਂ ਆਪਾਂ ਸਾਢੇ ਪੰਜ ਪਾਉਣਾ, ਇੱਥੋਂ ਤੀਰਾ ਛੇ ਪਾਇਆ, ਇੱਥੋਂ ਪਾਉਣਾ, ਇਹ ਤੀਰਾ ਨਹੀਂ ਬੋਲਿਆ ਜਾਊ, ਇਹਨੂੰ ਸਾਹਮਣਾ ਬੋਲਿਆ ਜਾਂਦਾ। ਇੱਥੇ ਸਾਢੇ ਪੰਜ ਪਊਗਾ ਇਹ ਵਾਲਾ, ਜਿੱਥੇ ਇਹ ਉਹ ਚੀਜ਼ ਆ ਗਈ ਜਿੱਥੇ ਆਪਣੇ ਟੇਢੇ ਪਲੇਟ ਪੈਂਦੇ ਆ। ਠੀਕ ਹੈ ਜੀ, ਉੱਥੇ ਆਪਾਂ ਇੱਥੋਂ ਸਾਢੇ ਪੰਜ ਪਾਵਾਂਗੇ। ਆਹ ਲਓ ਜੀ, ਛੇ ਔਰ ਸਾਢੇ ਪੰਜ, ਠੀਕ ਹੈ ਜੀ। ਆਹ ਸਾਢੇ ਪੰਜ ਆ, ਆਹ ਛੇ ਆ। ਇਹਨਾਂ ਨੂੰ ਤੁਹਾਨੂੰ ਮੈਂ ਮੈਚ ਕਰਨ ਦਾ ਤਰੀਕਾ ਦੱਸਦੀ ਹਾਂ ਕਿਸ ਤਰ੍ਹਾਂ ਮੈਚ ਕਰੋਗੇ। ਹਾਂਜੀ, ਆਹ ਨਾ ਮੈਂ ਸਕੇਲ ਪੱਟੀ ਲੈ ਲਈ, ਇਹ ਜਿਹੜੇ ਛੋਟੀ ਮਾਰਕਿੰਗ ਕਰਨ ਲਈ ਆਪਣੀ ਸਕੇਲ ਪੱਟੀ ਇਹ ਰੱਖੀ ਹੋਈ ਆ, ਠੀਕ ਹੈ ਜੀ। ਤੇ ਜਦੋਂ ਪਲਾਜੋ ਦੀ ਜਾਂ ਦੂਸਰੀ ਕਟਾਈ ਕਰਦੇ ਹੋ, ਦੂਸਰੀ ਸਕੇਲ ਪੱਟੀ ਵੱਡੀਆਂ ਹੈਗੀਆਂ ਉਹਨਾਂ ਨਾਲ ਕਰਦੇ ਹੋ। ਹੁਣ ਆਹ ਛੇ ਆ ਤੇ ਆਹ ਪੰਜ ਆ, ਸਾਢੇ ਪੰਜ ਆ ਸੌਰੀ, ਇਹਨਾਂ ਨੂੰ ਮੈਚ ਕਰੋਗੇ ਇਸ ਤਰ੍ਹਾਂ ਜੀ, ਠੀਕ ਹੈ। ਤੇ ਹੁਣ ਮੈਂ ਤੁਹਾਨੂੰ ਛੇ ਵਾਲੀ ਮਾਰਕਿੰਗ ਵੀ ਦਿਖਾ ਦਿੰਦੀ ਹਾਂ। ਮੋਢਾ ਜਦੋਂ ਆਪਾਂ ਇੱਥੋਂ ਛੇ ਰੱਖਦੇ ਹਾਂ, ਇੱਥੇ ਆਉਂਦਾ। ਆ ਦੇਖੋ, ਫਿਰ ਆਪਾਂ ਸਾਢੇ ਪੰਜ ਵਾਲੀ ਲਾ ਕੇ ਨਾ ਇਸ ਤਰ੍ਹਾਂ ਬਾਕਸ ਬਣਾਉਣਾ ਵੀਰੇ। ਹੁਣ ਜਿਹੜੀ ਆਪਾਂ ਫਰੰਟ ਦੇ ਵਿੱਚ ਕਾਟ ਪਾਉਣ ਦੀ ਗਲਤੀ ਕਰਦੇ ਹਾਂ, ਜੋ ਭੈਣਾਂ ਹਜੇ ਕੰਮ ਸਿੱਖ ਰਹੀਆਂ ਉਹ ਕਰਦੇ ਆ ਹਨਾ। ਜਦੋਂ ਇੱਥੋਂ ਵੀ ਛੇ ਲੈ ਲਿਆ, ਇੱਥੋਂ ਵੀ ਛੇ ਲੈ ਲਿਆ, ਇੱਥੋਂ ਤਾਂ ਤੀਰਾ ਛੇ ਲੈਣਾ ਹੀ ਲੈਣਾ ਆਪਾਂ ਹਨਾ, ਇੱਥੋਂ ਛੇ ਇੰਚ ਦੀ ਮਾਰਕਿੰਗ ਕਰਨੀ ਕਰਨੀ, ਇੱਥੋਂ ਵੀ ਛੇ ਕਰਤੀ। ਜਿਹੜੀ ਕਾਟ ਆਪਣੀ ਇੱਥੇ ਇੰਚ ਦੀ ਪੈਣੀ ਆ, ਸਾਢੇ ਪੰਜ ਤੋਂ ਲੈ ਕੇ ਇਸ ਨਾਪ ਦੇ ਹਿਸਾਬ ਦੇ ਨਾਲ ਜਿਹੜੀ ਫਰੰਟ ਦੀ ਕਾਟ ਆ ਉਹ ਇੰਚ ਦੀ ਪੈਂਦੀ ਆ, ਇੱਥੇ ਪੈਣੀ ਆ ਇੱਥੇ, ਠੀਕ ਹੈ, ਇੱਥੇ ਆ ਗਈ ਨਾ। ਤੇ ਜੇ ਹੁਣ ਆਪਾਂ ਇੱਥੋਂ ਵੀ ਛੇ ਲਿਆ ਵਾ, ਫਿਰ ਭੈਣਾਂ ਦੀ ਜਿਹੜੀ ਇੱਥੋਂ ਕਾਟ ਪੈ ਗਈ ਇਹ ਇੱਥੇ ਜਾ ਵੜੀ ਇੰਚ ਦੀ, ਤੇ ਉਹਦੇ ਹਿਸਾਬ ਦੇ ਨਾਲ ਤੁਹਾਡੇ ਇੱਥੇ ਝੋਲ ਬਣੂਗੀ, ਇੱਥੇ ਜਾ ਵੜਨੀ ਆ। ਜੇ ਆਹ ਹਿਸਾਬ ਦੇ ਨਾਲ ਤੁਸੀਂ ਇਹਨੂੰ ਇੱਥੇ ਆ ਜਾਣੀ ਆ ਇੰਚ ਵਾਲੀ ਕਾਟ, ਫਰੰਟ ਦੀ ਜਿਹੜੀ ਇੰਚ ਦੀ ਕਾਟ ਪੈਂਦੀ ਆ ਇਸ ਨਾਪ ਦੇ ਹਿਸਾਬ ਦੇ ਨਾਲ ਜਿਹੜੀ ਫਰੰਟ ਦੀ ਕਾਟ ਪੈਣੀ ਆ ਇਹਨਾਂ ਦੀ ਇੰਚ ਦੀ ਪੈਣੀ ਆ, ਉਹ ਫਿਰ ਇੱਥੇ ਜਾ ਵੜੂ। ਇਹ ਗਲਤੀ ਨਾ ਕਰਿਆ ਕਰੋ, ਇੱਥੋਂ ਛੇ ਆ ਤਾਂ ਇੱਥੋਂ ਸਾਢੇ ਪੰਜ ਲਿਓ, ਇਸ ਨਾਪ ਦੇ ਹਿਸਾਬ ਦੇ ਨਾਲ ਫਿਟਿੰਗ ਤੁਹਾਡੀ ਪਰਫੈਕਟ ਆਊਗੀ, ਠੀਕ ਹੈ ਜੀ। ਇੱਥੋਂ ਰੱਖ ਕੇ ਹੁਣ ਇੰਚ ਦੀ ਮਾਰਕਿੰਗ ਕਰ ਦਿਓ, ਬਸ ਇੰਚ ਦੀ ਮਾਰਕਿੰਗ ਇਸ ਤਰ੍ਹਾਂ ਕਰ ਦੇਣੀ ਆ। ਤੇ ਬੈਕ ਦੀ ਇਹਦੇ ਚ ਪਊਗੀ ਵੀਰੇ ਦੋ ਇੰਚ ਦੀ ਮਾਰਕਿੰਗ ਇਸ ਤਰ੍ਹਾਂ, ਠੀਕ ਹੈ ਜੀ। ਸਮਝ ਆ ਗਈ ਹੋਣੀ ਹੈ ਤੁਹਾਨੂੰ, ਕਿਤੋਂ ਵੀ ਨਾ ਸਮਝ ਆਈ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ, ਮੈਂ ਤੁਹਾਨੂੰ ਡਾਰਕ ਕਰਕੇ ਦਿਖਾ ਦਿੱਤਾ, ਠੀਕ ਹੈ ਜੀ। ਫਿਰ ਵੀ ਨਾ ਸਮਝ ਆਵੇ ਤੁਸੀਂ ਕਮੈਂਟ ਕਰ ਸਕਦੇ ਆ। ਦੇਖੋ ਹੁਣ ਆਹ ਫਰੰਟ ਦੀ ਕਾਟ ਆ ਜਿਹੜੀ ਆਪਾਂ ਸਾਢੇ ਪੰਜ ਤੇ ਮਾਰਕਿੰਗ ਕੀਤੀ, ਇੱਥੋਂ ਲਾਈ ਆ ਦੇ ਵੀ ਸਾਢੇ ਪੰਜ ਇਸ ਤਰ੍ਹਾਂ ਲਾਈ ਆਪਾਂ। ਆ ਤੁਹਾਨੂੰ ਗ੍ਰੀਨ ਕਲਰ ਨਾਲ ਦਿਖਦਾ ਹੋਊ ਕਿਉਂਕਿ ਉਸ ਕਲਰ ਨਾਲ ਨਹੀਂ ਦਿਸਣਾ, ਉਹ ਆਪਣਾ ਕਲਰ ਸੂਟ ਨਾਲ ਮੈਚ ਕਰਦਾ। ਆ ਦੇਖੋ ਇਹ ਸਾਢੇ ਪੰਜ ਆ ਤੇ ਆਹ ਹੈਗਾ ਆਪਣਾ ਦੋ ਇੰਚ ਇੱਥੋਂ, ਸਮਝ ਆ ਗਈ ਜੀ। ਇੱਥੋਂ ਲਿਖੋ ਦੋ ਇੰਚ ਆ ਵਾਲੀ ਬੈਕ ਦੀ ਕਾਟ ਆ ਜਿਹੜੀ, ਤੇ ਫਰੰਟ ਦੀ ਕਾਟ ਹੈਗੀ ਇੱਥੋਂ ਇੰਚ ਦੀ। ਨਹੀਂ ਉਹੀ ਅੰਦਰ ਨੂੰ ਜੇ ਆਪਾਂ ਇੱਥੋਂ ਵੀ ਛੇ ਤੇ ਇੱਥੋਂ ਵੀ ਛੇ ਕਰਤਾ, ਉਹੀ ਅੱਧੀ ਇੰਚ ਦਾ ਫਰਕ ਪੈ ਗਿਆ, ਫਿਰ ਤੁਹਾਡੇ ਝੋਲ ਬਣੂ ਸਾਹਮਣੇ ਦੇ ਕੋਲੇ, ਠੀਕ ਹੈ ਜੀ। ਇਸ ਤਰ੍ਹਾਂ ਝੋਲ ਬਣਦੀ ਹੁੰਦੀ ਹੈ, ਇਸ ਚੀਜ਼ ਦਾ ਤੁਸੀਂ ਵੀ ਧਿਆਨ ਰੱਖਿਓ। ਇਸ ਨਾਪ ਦੇ ਹਿਸਾਬ ਨਾਲ ਇੰਨਾ ਤਾਂ ਵੀਰੇ ਤੀਰਾ ਰੱਖਿਆ ਜਾਂਦਾ, ਇੰਨਾ ਇੰਨਾ ਮੋਢਾ ਰੱਖਿਆ ਜਾਂਦਾ। ਮੋਢਾ ਰੱਖਦੇ ਹੋਏ ਆਹ ਚੀਜ਼ ਦਾ ਘਾਟ ਕਾਟਾ ਪਾਉਣ ਦਾ ਤੁਸੀਂ ਧਿਆਨ ਰੱਖ ਲਿਓ, ਠੀਕ ਹੈ ਜੀ। ਆਪਣੀਆਂ ਵੀਡੀਓ ਵਧੀਆ ਲੱਗਦੀਆਂ, ਲਾਈਕ ਕਮੈਂਟ ਕਰਨਾ ਨਾ ਭੁੱਲੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਪਣੇ ਚੈਨਲ ਤੇ ਹਰ ਰੋਜ਼ ਮਾਰਨਿੰਗ ਦਸ ਵਜੇ ਵੀਡੀਓ ਅਪਲੋਡ ਹੁੰਦੀ ਹੈ, ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਨਵੀਆਂ ਨਵੀਆਂ ਵੀਡੀਓ ਲੈ ਕੇ ਮਿਲਦੇ ਰਵਾਂਗੇ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।